ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਜਨਮ ਸਾਖੀਆਂ। ਸੰਗਤ ਜੀ, ਆਓ ਦੇਖਦੇ ਹਾਂ ਇਸ ਸਾਖੀ ਦੇ ਵਿੱਚ ਮਹਾਰਾਜ ਕਿਵੇਂ ਆਪਣਾ ਜੀਵਨ ਬਤੀਤ ਕਰ ਰਹੇ ਹਨ। ਸਾਧ ਸੰਗਤ ਜੀ, ਇੱਕ ਦਿਨ ਦੀ ਗੱਲ ਹੈ, ਜਦੋਂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ 20 ਸਾਲ ਦੇ ਹੋਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਹੀ ਚਾਲ ਰਹੀ, ਜਿਸ ਪਾਸੇ ਇੱਛਾ ਹੋਵੇ ਉਸੇ ਪਾਸੇ ਹੀ ਚਲੇ ਜਾਣ, ਜਿੱਥੇ ਬੈਠਣ ਉੱਥੇ ਹੀ ਬੈਠੇ ਰਹਿਣ। ਇਸ ਤਰ੍ਹਾਂ ਸਮਾਂ ਬਿਤਾਇਆ। ਇੱਕ ਦਿਨ ਅਤੀਤ ਸ਼ਹਿਰ ਦੇ ਬਾਹਰ ਆ ਕੇ ਬੈਠਾ ਇੱਕ ਸਾਧੂ, ਤਾਂ ਉਸਦੇ ਪਾਸ ਗੁਰੂ ਨਾਨਕ ਦੇਵ ਜੀ ਸਹਿਜ ਸੁਭਾਏ ਜਾ ਕੇ ਬੈਠ ਗਏ। ਗੁਰੂ ਨਾਨਕ ਦੇਵ ਜੀ ਦੇ ਹੱਥ ਵਿੱਚ ਉਸ ਵੇਲੇ ਇੱਕ ਗੜਵਾ ਅਤੇ ਇੱਕ ਛਾਪ ਸਵਰਨ ਦੀ ਸੀ, ਸੋਨੇ ਦੀ ਸੀ। ਤਾਂ ਸਾਧੂ ਨੇ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ, ਅਰੇ ਬਾਲਕ, ਤੂੰ ਕੌਣ ਹੈ, ਤੇਰਾ ਨਾਂ ਕੀ ਹੈ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਹੇ ਸਾਧ, ਮੇਰਾ ਨਾਮ ਤਾਂ ਨਾਨਕ ਨਿਰੰਕਾਰੀ ਹੈ ਤੇ ਖੱਤਰੀ ਹਾਂ। ਫਿਰ ਸਾਧੂ ਨੇ ਕਿਹਾ, ਨਾਨਕ ਜੀ, ਤੁਮ ਵੀ ਨਿਰੰਕਾਰੀ ਹੋ ਔਰ ਹਮ ਵੀ ਨਿਰੰਕਾਰ ਦੇ ਹੈਂ, ਕੁਛ ਖਾਣ ਨੂੰ ਤਾਂ ਦਿਓ। ਗੁਰੂ ਨਾਨਕ ਜੀ ਨੇ ਛਾਪ ਤੇ ਗੜਵਾ ਅਤੀਤ ਦੇ ਅੱਗੇ ਰੱਖ ਦਿੱਤਾ ਅਤੇ ਅਤੀਤ ਨੇ ਕਿਹਾ, ਅਰੇ ਨਾਨਕ, ਇਹ ਹਮਕੋ ਪਹੁੰਚ ਗਿਆ ਹੈ, ਇਹ ਤੂੰ ਆਪਣੇ ਹੀ ਪਾਸ ਰਹਿਣ ਦੇ। ਤਾਂ ਨਾਨਕ ਜੀ ਨੇ ਕਿਹਾ, ਹੇ ਦੇਵਤਾ ਜੀ, ਮੁਖ ਸਿਉ ਜੋ ਕੁਝ ਕਹੀਏ ਉਸ ਤੋਂ ਫਿਰੀਦਾ ਨਹੀਂ ਹੈ। ਫਿਰ ਅਤੀਤ ਨੇ ਕਿਹਾ, ਨਾਨਕ, ਤੂੰ ਅਸਲੀ ਨਿਰੰਕਾਰੀ ਹੈ ਅਤੇ ਅਸੀਂ ਨਕਲੀ ਨਿਰੰਕਾਰੀ ਹਾਂ। ਫਿਰ ਗੁਰੂ ਨਾਨਕ ਜੀ ਘਰ ਉੱਠ ਕੇ ਆ ਗਏ। ਉਹ ਅਤੀਤ ਗੜਵਾ ਤੇ ਛਾਪ ਲੈ ਕੇ ਉਸ ਤੋਂ ਉੱਥੋਂ ਚੱਲਦਾ ਰਿਹਾ। ਕਾਲੂ ਨੇ ਗੁਰੂ ਨਾਨਕ ਦੇਵ ਜੀ ਨੂੰ ਘਰ ਆ ਕੇ ਇਹਨੂੰ ਪੁੱਛਿਆ, ਆਓ ਨਾਨਕ ਜੀ, ਗੜਵਾ ਤੇ ਛਾਪ ਕਿੱਥੇ ਆ? ਤਾਂ ਗੁਰੂ ਨਾਨਕ ਦੇਵ ਜੀ ਨੇ ਅੱਗੇ ਚੁੱਪ ਰਹੇ, ਬੋਲੇ ਕੁਝ ਨਹੀਂ। ਕਾਲੂ ਉੱਥੋਂ ਸ਼ਰਮਸ਼ਾਰ ਹੋ ਕੇ ਆਖਣ ਲੱਗਾ, ਜਾ ਬਾਬਾ, ਮੇਰੇ ਘਰੋਂ ਨਿਕਲ ਜਾ, ਜਾ ਮੇਰੇ ਘਰੋਂ ਨਿਕਲ ਜਾ, ਮੈਂ ਤੇਰਾ ਫਰੂ ਹਾਂ, ਮੈਂ ਬਹੁਤ ਭੌਂਕ ਚੌਂਕ ਰਿਹਾ ਹਾਂ, ਤੂੰ ਸਮਝਦਾ ਤਾਂ ਕੁਝ ਮੇਰੀ ਗੱਲ ਹੈਗਾ ਨਹੀਂ ਹੈ, ਮੇਰੇ ਆਖਣ ਦੀ ਗੱਲ ਤੇਰੇ ਮਨ ਵਿੱਚ ਕੋਈ ਨਹੀਂ ਆਉਂਦੀ, ਨਾ ਤੂੰ ਮੇਰੇ ਕਹੇ ਸਮਝਦਾ ਹੈ, ਨਾ ਤੂੰ ਰਾਏ ਬੁਲਾਰ ਨੇ। ਫਿਰ ਰਾਏ ਬੁਲਾਰ ਨੇ ਸੁਣਕਰ ਕਾਲੂ ਨੂੰ ਬੁਲਾਇਆ।
ਜਦੋਂ ਕਾਲੂ ਆਇਆ, ਰਾਏ ਬੁਲਾਰ ਨੇ ਆਖਿਆ, ਕਾਲੂ ਵਤ ਕਿਆ ਕੀ ਗੱਲ ਹੋਈ ਹੈ? ਕਾਲੂ ਨੇ ਕਿਹਾ, ਰਾਏ ਜੀ, ਸਵਾਹ ਹੋਇਆ ਹੈ, ਛਾਪ ਤੇ ਗੜਵਾ ਕਿਤੇ ਸੁੱਟ ਆਇਆ ਹੈ, ਪਤਾ ਨਹੀਂ ਕਿਹਨੂੰ ਦੇ ਦਿੱਤਾ ਹੈ। ਤਾਂ ਰਾਏ ਬੁਲਾਰ ਨੇ ਆਖਿਆ, ਕਾਲੂ, ਨਾਨਕ ਨੂੰ ਆਪਾਂ ਜੈ ਰਾਮ ਦੇ ਕੋਲ ਭੇਜ ਦਿੰਦੇ ਹਾਂ, ਤੂੰ ਕਾਹਤੋਂ ਖਪਦਾ ਹੈ? ਨਾਨਕ ਵੀ ਪਰੇਸ਼ਾਨ ਰਹਿੰਦਾ ਹੈ, ਉੱਥੇ ਹੀ ਕੁਝ ਕੰਮ ਕਰ ਲਵੇਗਾ। ਕਾਲੂ ਨੇ ਆਖਿਆ, ਜਿਵੇਂ ਤੁਹਾਡੀ ਮਰਜ਼ੀ ਹੈ ਉਵੇਂ ਹੀ ਕਰੋ। ਫਿਰ ਰਾਏ ਬੁਲਾਰ ਨੇ ਚਿੱਠੀ ਆਪਣੀ ਦਸਤਖਤੀ ਲਿਖੀ। ਚਿੱਠੀ ਵਿੱਚ ਇਹ ਲਿਖਿਆ ਕਿ ਭਾਈਆ ਜੈ ਰਾਮ, ਅਸਾਂ ਨਾਨਕ ਜੀ ਨੂੰ ਤੇਰੇ ਪਾਸ ਭੇਜਿਆ ਹੈ, ਤੁਸੀਂ ਇਸ ਦੀ ਖਾਤਰ ਜੋ ਕੁਝ ਤੁਸਾਂ ਪਾਸੋਂ ਹੋਵੇ ਉਹ ਢਿੱਲ ਨਹੀਂ ਕਰਨੀ ਹੈ, ਕਿਸੇ ਕੰਮ ਲਾ ਦਵੋ ਗੁਰੂ ਨਾਨਕ ਦੇਵ ਜੀ ਨੂੰ, ਇਸ ਨੂੰ ਸਾਲਾ ਜਾਣ ਕੇ ਨਾ ਸਮਝਿਓ, ਇਹ ਖੁਦਾ ਹੈ। ਚਿੱਠੀ ਨਾਨਕ ਜੀ ਨੂੰ ਦਿੱਤੀ। ਤਾਂ ਫਿਰ ਗੁਰੂ ਨਾਨਕ ਦੇਵ ਜੀ ਰਾਏ ਬੁਲਾਰ ਨੂੰ ਮਿਲ ਕੇ ਤਿਆਰ ਹੋਏ। ਫਿਰ ਨਾਨਕ ਜੀ ਮਾਤਾ ਨੂੰ ਮਿਲ ਕੇ ਤੁਰਨ ਲੱਗੇ ਤਾਂ ਮਾਤਾ ਬੈਰਾਗ ਕਰਨ ਲੱਗ ਗਈ। ਮਾਤਾ ਉਦਾਸ ਹੋ ਗਈ। ਲੱਗੀ, ਨਾਨਕ ਮੇਰੇ ਪਾਸ ਜੀ ਤਾਂ ਦਰਵਾਸ ਸੀ, ਹੁਣ ਤੂੰ ਪਰਦੇਸ ਚੱਲਿਆ ਹੈ, ਘਰ ਤੋਂ ਦੂਰ ਚੱਲਿਆ ਹੈ, ਕੀ ਜਾਣੇ ਕਿ ਤੂੰ ਆਵੇਂ ਕਿ ਵਾਪਸ ਨਾ ਆਵੇਂ। ਨਾਨਕ ਜੀ ਨੇ ਆਖਿਆ, ਮਾਤਾ ਜੀ, ਤੁਸੀਂ ਇੱਥੇ, ਅਸੀਂ ਤਾਂ ਤੁਹਾਡਾ ਕੰਮ ਹੀ ਕਰਦੇ ਹਾਂ, ਉੱਥੇ ਅਸਾਂ ਕੀ ਕਰਨਾ ਹੈ? ਤਾਂ ਮਾਤਾ ਕਿਹਾ, ਪੁੱਤਰ, ਕੰਮ ਭਾਵੇਂ ਤੂੰ ਕਰਦਾ ਸੀ, ਭਾਵੇਂ ਤੂੰ ਕੰਮ ਨਹੀਂ ਕਰਦਾ ਸੀ, ਪਰ ਤੂੰ ਮੇਰੀਆਂ ਅੱਖਾਂ ਦੇ ਸਾਹਮਣੇ ਰਹਿੰਦਾ ਸੀ ਤਾਂ ਮੇਰੇ ਦਿਲ ਨੂੰ ਠੰਡ ਪੈਂਦੀ ਰਹਿੰਦੀ ਸੀ, ਮੇਰੇ ਭਾਣੇ ਸਾਰਾ ਹੀ ਸੰਸਾਰ ਸੁਖੀ ਵਸਦਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ ਮਾਤਾ ਜੀ ਦਾ ਮੋਹ ਦੂਰ ਕਰਕੇ ਕਿਹਾ, ਮਾਤਾ ਜੀ, ਪਰਮੇਸ਼ਰ ਸਿਮਰਨ ਕਰਨਾ ਹੋਰ ਸਭ ਨੂੰ ਮਿਲ ਕਰ, ਸਾਰਿਆਂ ਨੂੰ ਮਿਲ ਕੇ ਬਾਲੇ ਨੂੰ ਨਾਲ ਲੈ ਕੇ ਕਿਰਪਾ ਦ੍ਰਿਸ਼ਟੀ ਤੋਂ ਉੱਥੋਂ ਵਿਦਿਆ ਹੋਏ। ਤਾਂ ਗੁਰੂ ਨਾਨਕ ਜੀ ਤਲਵੰਡੀ ਤੋਂ ਪੰਜਵੇਂ ਦਿਨ ਸੁਲਤਾਨਪੁਰ ਸੰਮਤ 1544 ਮੱਘਰ ਸੁਦੀ ਨੂੰ ਨਾਨਕ ਜੀ ਬੇਬੇ ਨਾਨਕੀ ਨੂੰ ਜਾ ਮਿਲੇ। ਤਾਂ ਬੇਬੇ ਨਾਨਕੀ ਗੁਰੂ ਨਾਨਕ ਦਿਆਂ ਪੈਰਾਂ ਤੇ ਢਹਿ ਪਈ। ਤਾਂ ਗੁਰੂ ਨਾਨਕ ਜੀ ਨੇ ਕਿਹਾ, ਬੇਬੇ, ਤੂੰ ਤਾਂ ਵੱਡੀ ਹੈ ਮੇਰੇ ਤੋਂ। ਬੇਬੇ ਨਾਨਕੀ ਨੂੰ ਕਿਹਾ ਕਿ ਤੂੰ ਵੱਡੀ ਭੈਣ ਹੈ, ਸਗੋਂ ਤੇਰਿਆਂ ਪੈਰਾਂ ਤੇ ਤਾਂ ਮੈਨੂੰ ਪੈਣਾ ਚਾਹੀਦਾ ਹੈ, ਤੇ ਮੇਰਿਆਂ ਪੈਰਾਂ ਤੇ ਹੁਣ ਤੂੰ ਪਈ ਜਾਂਦੀ ਹੈ। ਬੇਬੇ ਨਾਨਕੀ ਜੀ ਨੇ ਕਿਹਾ, ਭਾਈ ਜੀ, ਤੂੰ ਸੱਚ ਆਖਦਾ ਹੈ, ਪਰ ਜੇ ਤੂੰ ਆਦਮੀ ਹੋਵੇਂ ਤੇ ਫਿਰ ਗੱਲ ਵੱਖਰੀ ਆ, ਪਰ ਤੂੰ ਤੇ ਮੈਨੂੰ ਪਰਮੇਸ਼ਰ ਹੀ ਨਜ਼ਰ ਆਉਂਦਾ ਹੈ।
ਜੈ ਰਾਮ ਜੀ ਘਰ ਨਹੀਂ ਸਨ। ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਪੀੜ੍ਹਾ ਪਾ ਦਿੱਤਾ। ਪੀੜ੍ਹਾ ਡਾਹ ਕੇ ਬਿਠਾ ਦਿੱਤਾ। ਬਾਬਾ ਨਾਨਕ ਜੀ ਬੈਠ ਗਏ। ਲੱਗੀ ਪੁੱਛਣ ਕਿ ਕਿਉਂ ਭਾਈ ਜੀ, ਬਹੁਤ ਖੁਸ਼ੀ ਹੋ? ਤਾਂ ਗੁਰੂ ਨਾਨਕ ਦੇਵ ਜੀ ਉਹਨਾਂ ਨਾਲ ਗੱਲਬਾਤ ਕਰਨ ਲੱਗੇ। ਇਤਨੇ ਨੂੰ ਜੈ ਰਾਮ ਜੀ ਘਰ ਆ ਵੜਿਆ। ਜਾਂ ਆ ਕਰ ਦੇਖੇ ਤਾਂ ਗੁਰੂ ਨਾਨਕ ਦੇਵ ਜੀ ਘਰ ਬੈਠੇ ਅਤੇ ਗੁਰੂ ਨਾਨਕ ਦੇਵ ਜੀ ਨੇ ਦੇਖਿਆ ਕਿ ਜੀਜਾ ਜੀ ਆ ਗਏ ਹਨ। ਤਾਂ ਗੁਰੂ ਨਾਨਕ ਦੇਵ ਜੀ ਉੱਠਦੇ ਹੀ ਜੈ ਰਾਮ ਦੇ ਪੈਰਾਂ ਤੇ ਢਹਿ ਪਏ। ਪਰ ਜੈ ਰਾਮ ਜੀ ਵੀ ਬਹੁਤ ਸਿਆਣੇ ਸਨ। ਜੈ ਰਾਮ ਨੇ ਗੁਰੂ ਨਾਨਕ ਦੇਵ ਜੀ ਦੇ ਹੱਥ ਪਕੜ ਲਏ, ਆਪ ਗੁਰੂ ਨਾਨਕ ਦੇਵ ਜੀ ਦੇ ਪੈਰਾਂ ਤੇ ਹੱਥ ਰੱਖੇ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਜੀਜਾ ਜੀ, ਇਹ ਤੁਸੀਂ ਪੁੱਠੀ ਰੀਤ ਕਿਉਂ ਕੀਤੀ ਹੈ? ਜੈ ਰਾਮ ਜੀ ਨੇ ਕਿਹਾ, ਹੇ ਨਾਨਕ ਜੀ, ਤੁਸੀਂ ਜਾਣਦੇ ਹੋਵੋਗੇ ਜੋ ਅਸੀਂ ਸਾਲਾ ਜੀਜਾ ਹਾਂ, ਪਰ ਮੈਂ ਤਾਂ ਤੁਹਾਨੂੰ ਪਰਮੇਸ਼ਰ ਹੀ ਜਾਣਦਾ ਹਾਂ, ਪਰ ਮੇਰੇ ਭਾਗ ਵੱਡੇ ਹਨ ਜੋ ਤੁਸੀਂ ਮੇਰੇ ਪਾਸ ਆ ਪਹੁੰਚੇ ਹੋ, ਮੈਨੂੰ ਦਰਸ਼ਨ ਦਿੱਤਾ ਹੈ ਜੀ, ਔਰ ਮੈਂ ਨਿਹਾਲ ਹੋਇਆ ਹਾਂ। ਜੈ ਰਾਮ ਜੀ ਨੇ ਕਿਹਾ ਕਿ ਤੁਸੀਂ ਹੁਣ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਹੈ, ਤੁਸੀਂ ਬੈਠੋ, ਪਰਮੇਸ਼ਰ ਦਾ ਨਾਮ ਜਪੋ, ਉਹਦੇ ਗੁਣ ਗਾਓ, ਇਸ ਤਰ੍ਹਾਂ ਹੀ ਤੁਸੀਂ ਗੁਜ਼ਾਰਾ ਕਰੋ। ਗੁਰੂ ਨਾਨਕ ਦੇਵ ਜੀ ਨੇ ਅੱਗੋਂ ਕਿਹਾ, ਠੀਕ ਹੈ ਜੀਜਾ ਜੀ, ਪਰ ਕੁਛ ਕਿਰਤ ਕਰਨੀ ਚੰਗੀ ਗੱਲ ਹੈ। ਜੈ ਰਾਮ ਨੇ ਆਖਿਆ, ਭਾਈ ਜੀ, ਜੋ ਤੁਹਾਡੇ ਮਨ ਨੂੰ ਠੀਕ ਲੱਗੇ ਉਹੀ ਗੱਲ ਚੰਗੀ ਹੈ। ਜੈ ਰਾਮ ਨੇ ਪੁੱਛਿਆ, ਹੇ ਨਾਨਕ ਜੀ, ਤੁਸੀਂ ਕੁਝ ਤੁਰਕੀ ਵੀ ਪੜ੍ਹੇ ਹੋ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਜੀਜਾ ਜੀ, ਅਸੀਂ ਹਿੰਦਗੀ ਪੜ੍ਹੇ ਹਾਂ। ਤਾਂ ਜੈ ਰਾਮ ਨੇ ਕਿਹਾ, ਹੇ ਸ੍ਰੀ ਨਾਨਕ ਜੀ, ਜੇ ਮੈਂ ਤੁਹਾਨੂੰ ਮੋਦੀ ਖਾਨਾ ਨਵਾਬ ਦਾ ਲੈ ਦੇਵਾਂ? ਤਾਂ ਗੁਰੂ ਨਾਨਕ ਦੇਵ ਜੀ ਆਖਿਆ, ਕਿਹੜੇ ਨਵਾਬ ਦਾ ਮੋਦੀ ਖਾਨਾ ਦਿੰਦੇ ਹੋ? ਤਾਂ ਜੈ ਰਾਮ ਨੇ ਕਿਹਾ, ਨਾਨਕ ਜੀ, ਨਵਾਬ ਦੌਲਤ ਖਾਂ ਲੋਧੀ ਦਾ ਮੋਦੀ ਖਾਨਾ ਬਹੁਤ ਵੱਡਾ ਹੈ, ਤੁਹਾਡੇ ਕੋਲੋਂ ਜੇਕਰ ਹੋਵੇ ਤਾਂ ਉੱਥੇ ਤੁਸੀਂ ਕਿਰਤ ਕਰੋ। ਨਾਨਕ ਜੀ ਨੇ ਕਿਹਾ, ਠੀਕ ਹੈ ਭਾਈਆ ਜੈ ਰਾਮ ਜੀ, ਜੇ ਕਰਤਾਰ ਨਿਭਾ ਦੇਵੇਗਾ ਤਾਂ ਅਸੀਂ ਜ਼ਰੂਰ ਕਰਾਂਗੇ। ਗੁਰੂ ਨਾਨਕ ਜੀ ਦੀ ਭੈਣ ਬੇਬੇ ਨਾਨਕੀ ਜੀ ਬੋਲੀ, ਭਾਈ ਜੀ, ਤੂੰ ਤਾਂ ਪਰਮੇਸ਼ਰ ਦਾ ਰੂਪ ਹੈ, ਜੈਸਾ ਰਿਜ਼ਕ ਪਰਮੇਸ਼ਰ ਨੇ ਦਿੱਤਾ ਹੈ ਤੂੰ ਵੀ ਬੈਠਾ ਖਾ, ਅਸੀਂ ਵੀ ਪਰਮੇਸ਼ਰ ਦੇ ਦਿੱਤੇ ਵਿੱਚੋਂ ਖਾਂਦੇ ਹਾਂ। ਤੂੰ ਇਹਨਾਂ ਜੰਜਾਲਾਂ ਵਿੱਚ ਕਿਉਂ ਪੈਂਦਾ ਹੈ? ਪਰਮੇਸ਼ਰ ਦਾ ਤੂੰ ਭਗਤ ਹੈ, ਫਕੀਰਾਂ ਦਾ ਦੋਸਤ ਮਿਲਣੇ ਵਾਲਾ ਹੈ। ਗੁਰੂ ਨਾਨਕ ਜੀ ਨੇ ਕਿਹਾ, ਭਲਾ ਬੇਬੇ ਜੀ, ਜਿਵੇਂ ਤੁਸੀਂ ਆਖੋ ਉਵੇਂ ਹੀ ਕਰਾਂਗੇ। ਕਿਰਤ ਕਰਕੇ ਖਾਈਦਾ ਹੈ, ਪਵਿੱਤਰ ਹੋਈਦਾ ਹੈ। ਤੁਸਾਂ ਨੇ ਵੀ ਇਹੋ ਕਿਹਾ ਹੈ ਜੋ ਹੱਕ ਹਲਾਲ ਕਰਕੇ ਖਾਣਾ ਭਲਾ ਹੈ। ਨਾਨਕ ਜੀ ਨੇ ਕਿਹਾ, ਭਾਈ ਜੀ, ਜਿਉਂ ਤੁਹਾਡੀ ਮਰਜ਼ੀ ਹੈ, ਜਿਉਂ ਤੁਹਾਡਾ ਜੀਅ ਕਰਦਾ ਹੈ।
ਉਵੇਂ ਹੀ ਗੱਲ ਚੰਗੀ ਹੈ। ਫਿਰ ਨਾਨਕੀ ਜੀ ਨੇ ਜੈ ਰਾਮ ਨੂੰ ਪੁੱਛਿਆ, ਇਸ ਦੇ ਹਾਲ ਤੇ ਆਪ ਮਰਮ ਹੋ। ਕਹਿਣ ਤੋਂ ਭਾਵ ਕਿ ਇਸ ਦੇ ਹਾਲ ਦੀ ਆਪ ਜਾਣਦੇ ਹੋ। ਨਹੀਂ ਤਾਂ ਜੈ ਰਾਮ ਨੇ ਬੋਲਿਆ, ਬੰਦੀ ਪਰਮੇਸ਼ਰ ਦੀ। ਬੇਬੇ ਨਾਨਕੀ ਜੀ ਨੂੰ ਕਿਹਾ ਕਿ ਬੰਦੀ ਪਰਮੇਸ਼ਰ ਦੀ ਬੰਦੀਏ, ਮੈਂ ਮਰਮਰ ਤਾਂ ਨਹੀਂ ਹਾਂ। ਨਾਨਕੀ ਜੀ ਆਖਿਆ, ਸੁਣੋ, ਇਸ ਦੀ ਕੋਈ ਕਹਾਣੀ ਵੀ ਕਰ ਦਈਏ। ਕਹਿਣ ਤੋਂ ਭਾਵ ਹੈ ਕਿ ਭੈਣ ਨਾਨਕੀ ਨੇ ਆਪਣੇ ਘਰ ਵਾਲੇ ਜੈ ਰਾਮ ਨੂੰ ਕਿਹਾ ਕਿ ਨਾਨਕ ਦੀ ਕਿਤੇ ਸਗਾਈ ਕਰ ਦਈਏ, ਰਿਸ਼ਤਾ ਕਰ ਦਈਏ, ਇਸ ਦਾ ਗ੍ਰਸਤ ਨਾਲ ਮੋਹ ਪੈ ਜਾਵੇਗਾ ਤੇ ਇਸ ਦੇ ਪਾਸੋਂ ਕਿਰਤ ਵੀ ਆਪਣੇ ਆਪ ਹੋਣ ਲੱਗ ਜਾਵੇਗੀ। ਜੈ ਰਾਮ ਨੇ ਕਿਹਾ, ਠੀਕ ਹੈ, ਇਹ ਕਿਰਤ ਲੱਗੇਗਾ ਕੋਈ ਕਰਨ ਤੇ ਖੱਤਰੀਆਂ ਦੇ ਇਸ ਦੀ ਕੋਈ ਨਾ ਕੋਈ ਰਿਸ਼ਤਾ ਲੱਭ ਕੇ ਉੱਥੇ ਸਗਾਈ ਕਰਾ ਦੇਵਾਂਗੇ। ਤੁਸੀਂ ਉਤਾਵਲੇ ਨਾ ਹੋਵੋ, ਪਰਮੇਸ਼ਰ ਦਾ ਧਿਆਨ ਕਰੋ, ਸਭ ਕੁਝ ਠੀਕ ਹੋ ਜਾਵੇਗਾ। ਮਨੁੱਖਾਂ ਨੂੰ ਕਿਰਤ ਕਰਕੇ ਖਾਣਾ ਵਾਜਬ ਹੈ, ਜਾਂ ਇਹ ਕਿਰਤ ਲੱਗੇਗਾ, ਚਾਰ ਪੈਸੇ ਇਸ ਦੇ ਕੋਲ ਹੋਣਗੇ, ਇੱਜ਼ਤ ਇਤਬਾਰ ਬਣੇਗਾ, ਤਾਂ ਇਸ ਦਾ ਦੇਖ ਕੇ ਕਿਤੇ ਨਾ ਕਿਤੇ ਰਿਸ਼ਤਾ ਕਰ ਦੇਵਾਂਗੇ, ਪਰਮੇਸ਼ਰ ਚੰਗਾ ਕਰੇਗਾ, ਭਲੀ ਕਰੇਗਾ। ਤਾਂ ਨਾਨਕੀ ਨੇ ਆਖਿਆ, ਭਲਾ ਜੀ, ਮੈਂ ਤੁਹਾਡੇ ਕੋਲੋਂ ਸਿਆਣੀ ਨਹੀਂ ਹਾਂ, ਪਰ ਤੁਹਾਨੂੰ ਆਖ ਛੱਡਣਾ ਸੀ। ਤਾਂ ਜੈ ਰਾਮ ਨੇ ਮੱਘਰ ਸੁਦੀ 14 ਨੂੰ ਬਾਬੇ ਨਾਨਕ ਜੀ ਦਾ ਨਵਾਬ ਦੌਲਤ ਖਾਨ ਦੇ ਨਾਲ ਮੇਲ ਕਰਵਾਇਆ। ਬਾਬਾ ਜੀ ਅਤੇ ਜੈ ਰਾਮ ਜੀ ਅਗਲੇ ਦਿਨ ਨਵਾਬ ਪਾਸ ਗਏ। ਜੈ ਰਾਮ ਨੇ ਆਖਿਆ, ਨਵਾਬ ਜੀ, ਆਪ ਮੋਦੀ ਖਾਨੇ ਵਾਸਤੇ ਕਿਹਾ ਸੀ, ਸੋ ਇੱਕ ਨਾਨਕ ਨਾਮ ਇਸ ਦਾ ਹੈ, ਮੋਦੀ ਖਾਨੇ ਦਾ ਕੰਮਕਾਰ ਇਸ ਨੂੰ ਦਿਓ। ਨਵਾਬ ਦੇਖ ਕਰ ਬਹੁਤ ਖੁਸ਼ ਹੋਇਆ ਤੇ ਕਿਹਾ, ਹੇ ਜੈ ਰਾਮ, ਇਹ ਬਹੁਤ ਹੁਸ਼ਿਆਰ ਨਜ਼ਰ ਆਉਂਦਾ ਹੈ। ਮੋਦੀ ਖਾਨੇ ਦੇ ਨਵਾਬ ਦੌਲਤ ਖਾਨ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਦੇਖ ਕੇ ਕਿਹਾ ਕਿ ਇਹ ਬੱਚਾ ਤਾਂ ਬਹੁਤ ਹੁਸ਼ਿਆਰ ਦਿਖ ਰਿਹਾ ਹੈ। ਜੈ ਰਾਮ ਨੇ ਮੋਦੀ ਖਾਨਾ ਇਹ ਬਹੁਤ ਅੱਛਾ ਚਲਾਵੇਗਾ। ਸੋ ਬੜੀ ਪ੍ਰਸੰਨਤਾ ਦੇ ਨਾਲ ਨਵਾਬ ਕੋਲੋਂ ਜੈ ਰਾਮ ਨੇ ਮੋਦੀ ਖਾਨਾ ਗੁਰੂ ਨਾਨਕ ਦੇਵ ਜੀ ਨੂੰ ਦਵਾ ਦਿੱਤਾ। ਬੇਬੇ ਜੀ ਨੂੰ ਬਹੁਤ ਖੁਸ਼ੀ ਹੋਈ, ਬੇਬੇ ਨਾਨਕੀ ਜੀ ਨੂੰ ਵੀ ਸਾਧ ਸੰਗਤ ਜੀ ਬਹੁਤ ਖੁਸ਼ੀ ਹੋਈ ਜਦੋਂ ਨਵਾਬ ਦੌਲਤ ਖਾਨ ਨੇ ਗੁਰੂ ਨਾਨਕ ਦੇਵ ਜੀ ਨੂੰ ਆਪਣਾ ਮੋਦੀ ਖਾਨਾ ਸੌਂਪ ਦਿੱਤਾ ਅਤੇ ਗੁਰੂ ਨਾਨਕ ਦੇਵ ਜੀ ਫਿਰ ਉੱਥੇ ਕਿਰਤ ਕਰਨ ਲੱਗੇ। ਸਾਧ ਸੰਗਤ ਜੀ, ਇਸ ਤੋਂ ਅਗਲਾ ਭਾਗ ਆਪ ਦੇਖੋਗੇ, ਸੁਣੋਗੇ, ਸਰਵਣ ਕਰੋਗੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਮੋਦੀ ਖਾਨਾ ਕਿਵੇਂ ਚਲਾਇਆ।
ਸੰਗਤ ਜੀ, ਸਾਖੀ ਦਾ ਵਿਚਾਰ ਕਰਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਆਓ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਦਿਆਂ ਮਹਾਰਾਜ ਆਪ ਸਿਰ ਤੇ ਹੱਥ ਰੱਖ ਕੇ ਸਾਰੀ ਵਿਚਾਰ ਕਰਵਾ ਲੈਣਾ, ਆਪਣੇ ਸੇਵਕਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਰਬੱਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜਿਸ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਸੰਗਤ ਜੀ, ਜਰੂਰ ਸਬਸਕ੍ਰਾਈਬ ਕਰਕੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।